ਨਿਰਾ ਪ੍ਰੋਟੀਨ ਤੜਕੇ ਤੁੰਨਦੇ ਤੁਸੀਂ। ਬੰਦਾ ਡਾਈਟ ਕਰੇ, ਕੋਈ ਸੈਲਡ ਸੁਲਡ ਖਾਵੇ ਨਾਲ ਨਾ, ਇਹਨਾਂ ਨੇ ਤਾਂ ਆਹ ਚੀਜ਼ਾਂ ਹੀ ਖਾਣੀਆਂ ਆ।
ਜਾਗ ਮੇਰੀ ਖੁੱਲਦੀ ਸਾਢੇ ਛੇ ਵਜੇ ਤੇ ਬਾਹਰ ਨਿਕਲ ਆਉਣਾ ਮੈਂ ਸੱਤ ਵਜੇ, ਠੀਕ ਆ ਨਾ?
ਘੰਟਾ ਤਾਂ ਤੂੰ ਪੜਾਛ ਚੋਂ ਨਹੀਂ ਪਹਿਲਾਂ ਨਿਕਲ।
ਇੰਨਾ ਮੇਰਾ ਖੌਫ ਆ ਇਹਨਾਂ ਬੀਬੀਆਂ ਉੱਤੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂਜੀ, ਵੈਰੀ ਵੈਰੀ ਗੁੱਡ ਮਾਰਨਿੰਗ। ਤੇ ਤੁਹਾਨੂੰ ਸੂਚਨਾ ਦੇ ਦਈਏ ਕਿ ਤੜਕੇ ਉੱਠ ਕੇ ਬੀਬੀਆਂ ਤੋਂ ਕੰਮ ਕਰਾਉਣਾ ਵੀ ਬਹੁਤ ਜ਼ਿਆਦਾ ਔਖਾ ਵਾ। ਮਿੰਟੋ ਮਿੰਟੀ ਮੰਮੀ ਹੋਣੀ ਲੜ ਪੈਂਦੀਆਂ ਵਾ, ਠੀਕ ਆ। ਅੱਧਿਆਂ ਨੂੰ ਲਾਇਆ ਸੀ ਵੀ ਜਵਾਕਾਂ ਦੇ ਵਾਲ ਬਣਾਉਣ।
ਕਿਹੜਾ ਤੜਕੇ ਉੱਠਦਾ? ਅਸੀਂ ਤਿੰਨ ਵਜੇ ਦੀਆਂ ਲੱਗੀਆਂ।
ਚਾਰ ਵਜੇ ਝੂਠ ਨਹੀਂ ਮਾਰਨਾ, ਠੀਕ ਆ ਨਾ?
ਪੁੱਛ ਮੰਮੀ ਨੂੰ।
ਕੋਈ ਗਲਤ ਗੱਲ ਨਹੀਂ ਕਰਨੀ ਮੇਰੇ ਅੱਗੇ, ਠੀਕ ਆ ਨਾ?
ਕੀ ਨਹੀਂ, ਬਾਰਾਂ ਵਜੇ ਉੱਠ ਕੇ ਆਣ ਕੇ ਤੂੰ ਵੱਡਾ ਚੌਧਰੀ ਬਣ ਜਾਣਾ।
ਬਾਰਾਂ ਕੋਨੀ ਵਜੇ ਮੈਂ ਉੱਠ ਪੈਣਾ, ਸਾਢੇ ਪੰਜ ਵਜੇ,
ਆਹੋ, ਸਾਢੇ ਪੰਜ ਵਜੇ ਉੱਠ ਕੇ ਕੀ ਕਮਾਂਦਾ ਕਰਦਾ? ਕੀ ਵੇਲਣਾ ਜੋੜਿਆ ਹੁੰਦਾ ਉੱਥੇ?
ਠੀਕ ਆ ਨਾ? ਉੱਠ ਮੈਂ ਸਾਢੇ ਪੰਜ ਪੈਣਾ, ਜਾਗ ਮੇਰੀ ਖੁੱਲਦੀ ਸਾਢੇ ਛੇ ਵਜੇ ਤੇ ਬਾਹਰ ਨਿਕਲ ਆਉਣਾ ਮੈਂ ਸੱਤ ਵਜੇ, ਠੀਕ ਆ ਨਾ?
ਘੰਟਾ ਤਾਂ ਤੂੰ ਪੜਾਛ ਚੋਂ ਨਹੀਂ ਪਹਿਲਾਂ ਨਿਕਲ।
ਇੰਨਾ ਮੇਰਾ ਖੌਫ ਆ ਇਹਨਾਂ ਬੀਬੀਆਂ ਉੱਤੇ ਕਿ ਮੇਰੇ ਆਉਂਦੇ ਤਾਂ ਸਾਰਾ ਕੰਮ ਹੈ ਇੱਕ ਸਾਰ ਨਿਬੜਿਆ ਹੁੰਦਾ, ਠੀਕ ਆ ਨਾ?
ਖੌਫ ਆ ਤੇਰਾ।
ਪੰਗਾ ਨਹੀਂ ਲੈਣਾ ਮੇਰੇ ਨਾਲ ਕਿਸੇ ਨੇ, Okay, don't agree with me. ਮਾਰ ਕੇ ਮੁੱਕੀ ਨਾਸਾਂ ਵਿੰਗੀਆਂ ਕਰ ਦੂੰ।
ਰੂਹਾਂ ਨੇ ਵੀ ਇਹ ਇੰਨਾ ਖੁਰਾਕ ਖਾ ਕੇ ਤੁਹਾਡੀਆਂ ਰੂਹਾਂ ਨੇ ਵੀ ਫੁੱਲ ਜਾਣਾ, ਰੂਹਾਂ ਨੇ ਵੀ ਫੁੱਲ ਜਾਣਾ। ਮੰਮੀਏ, ਨਿਰਾ ਪ੍ਰੋਟੀਨ ਤੜਕੇ ਤੁੰਨਦੇ ਤੁਸੀਂ। ਬੰਦਾ ਡਾਈਟ ਕਰੇ, ਕੋਈ ਸੈਲਡ ਸੁਲਡ ਖਾਵੇ ਨਾਲ ਨਾ, ਇਹਨਾਂ ਨੇ ਤਾਂ ਆਹ ਚੀਜ਼ਾਂ ਹੀ ਖਾਣੀਆਂ ਆ ਬਸ। ਨਾਲ ਖਾ ਖਾ ਕੇ ਫੁੱਲੀ ਜਾਣਾ, ਖਾ ਕੇ ਸੌਂ ਲੈਣਾ, ਖਾ ਲਿਆ ਸੌਂ ਲਿਆ, ਇਹੋ ਕੰਮ ਆਉਂਦਾ ਇਹਨਾਂ ਨੂੰ ਬਸ।
ਮੰਮੀ ਸਾਰੀ ਦਿਹਾੜੀ ਬਿੱਲੀਆਂ ਤੋਂ ਦੁਖੀ ਰਹਿੰਦੀ ਤੇ ਇਹਨਾਂ ਦੇ ਕੰਮ ਵੇਖ ਲੈ, ਤਿੰਨੇ ਜਾਣੀਆਂ ਉਹਨੂੰ ਮਨਾ ਲੈ ਖਵਾਈ ਜਾਂਦੀਆਂ। ਕੋਈ ਹਾਲ ਆ? ਇਹ ਹਲੇ ਕੱਲ ਸ਼ਾਮੀ ਸਾਰੇ ਰੋਟੀਆਂ ਦੇ ਬੈਗ ਖੋ ਕੇ ਲੈ ਗਈ ਇਹਨਾਂ ਤੋਂ, ਡੱਬਾ ਖੋ ਕੇ ਲੈ ਗਈ। ਨਹੀਂ ਨਹੀਂ, ਫੇਰ ਤੁਹਾਡੇ ਟਿਫਨ ਟੁਫਨ ਖੋ ਕੇ ਲੈ ਜਾਣੇ ਆ। ਹਾਂ, ਤੁਸੀਂ ਖਵਾਉਂਦੀਆਂ ਏਡੀਆਂ ਤੁਸੀਂ ਉਹਨੂੰ। ਇਹਨੇ ਆਪੇ ਕੁਝ ਨਹੀਂ ਕਹਿਣਾ ਕਦੇ ਉਹਨੂੰ ਲੈ ਕਰੰਚ ਖਵਾਈ ਜਾਂਦੀਆਂ। ਹੱਦ ਆ ਕੋਈ ਇਹਦੇ ਵਿਚਾਰੀ ਦੇ। ਇਹ ਥੋੜੀ ਜਿਹੀ ਜ਼ਖਮੀ ਆ ਵਿਚਾਰੀ, ਇਹਨੂੰ ਕੁੱਟਿਆ ਵਿਚਾਰੀ ਨੂੰ।
ਬਲੈਕ, ਉਹ ਬਲੈਕ ਜੀ ਨੇ ਕੁੱਟਿਆ।
ਜਿਹੜੀ ਕਾਲੀ ਜੀ ਨੇ। ਕਾਲੀ ਕਾਲੀ ਕੀ ਹੁੰਦਾ? ਨੀ ਮਾਮਾ ਤੇਰਾ ਗੁੱਸਾ ਕਰ ਜੂ ਇਹ ਗੱਲ ਦਾ, ਐ ਨਾ ਬੋਲਿਆ ਕਰ।
ਕਾਲੀ ਬਿੱਲੀ ਨੇ ਕੁੱਟਿਆ।
ਹਾਂ, ਡੇਲੀ ਆ ਜਾ ਕਰਨੀ, ਦੁੱਧ ਪੀਣਾ ਹੁੰਦਾ ਤੇ, ਠੀਕ ਆ ਨਾ? ਇਹਨੂੰ ਸਮਝਾ ਦੇ ਲਈ ਨਾ।
ਇਹ ਰੋਜ਼ ਹੀ ਆਉਂਦੀ ਆ।
ਤੇ ਤੁਸੀਂ ਰੋਜ਼ ਇਹਨੂੰ ਦੁੱਧ ਪਿਆਉਣੀ ਆ ਵਾ?
ਸਾਨੂੰ ਪਤਾ ਹੀ ਨਹੀਂ ਲੱਗਦਾ ਦੁੱਧ ਕਿੱਥੇ। ਇਹ ਇਹਨਾਂ ਪਤਾ ਹੀ।
ਮੰਮੀ ਤੋਂ ਪੁੱਛ ਕੇ ਇੱਕ ਕੌਲੀ ਸਵੇਰੇ, ਇੱਕ ਸ਼ਾਮ ਨੂੰ ਇਹਨੂੰ, ਠੀਕ ਆ?
ਓਕੇ, ਠੀਕ ਆ।
ਕਹਿ ਦੇ ਦਿਆ ਕਰੋ, ਨਹੀਂ ਕੁਝ ਕਹਿੰਦੇ ਤੈਨੂੰ। ਪੀਲਾ ਟੌਰ ਨਾ ਚੱਕੋ ਬਈ, ਚਵਾਈ ਸ਼ੁਰੂ ਹੋ ਚੁੱਕੀ ਹੈ।
ਅਥਰੂ ਆ ਗਿਆ ਉਹਨੂੰ।
ਏ ਸੈਮੀ, ਕੀ ਕਰਤਾ ਹੈ ਤੂੰ? ਤੇਰੇ ਵੀ ਜੋਤ ਵਾਂਗੂ ਦੰਦਾਂ 'ਚ ਵਿਰਲ ਆ। ਜਿਹੜੇ ਸਾਡੀ ਕੱਟੀ ਦਾ ਹੇਅਰ ਸਟਾਈਲ ਦੇਖ ਲਓ ਵੀਰੇ। Good morning. ਦੇਖਿਆ ਸਾਰਾ ਦਿਨ ਚਿੰਗਮ। ਵਾਓ, ਗੌਰੀ ਵੀਰ ਕਮਾਲ ਹੋਈ ਪਈ ਇੱਧਰ ਆ। ਆਹਾਹਾਹਾ, ਕਮਾਲ ਦੇ ਡੰਗਰ, ਕਮਾਲ ਹੋਈ ਪਈ ਆ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।